ਦੋਸਤੋ, ਦੋ ਹਜ਼ਾਰ ਪੱਚੀ ਆ ਚੁੱਕਾ ਤੇ ਹੁਣ ਜ਼ਮਾਨਾ ਆ ਗਿਆ A I the. A I ਦੇ ਬਾਰੇ ਤੁਸੀਂ ਬਹੁਤ ਸੁਣਿਆ ਹੋਣਾ। ਜੇ ਤੁਸੀਂ ਵੀ YouTube channel ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਫਿਰ YouTube ਤੇ ਵੀਡੀਓ ਬਣਾ ਕੇ ਪਾਉਣਾ ਚਾਹੁੰਦੇ ਹੋ ਜਾਂ ਕੋਈ ਆਨਲਾਈਨ ਕੰਮ ਕਰਨਾ ਚਾਹੁੰਦੇ ਜੋ, ਤਾਂ ਇਹ ਜਿਹੜੇ ਦਸ A I tool ਤੁਹਾਨੂੰ ਮੈਂ ਦੱਸਣ ਜਾ ਰਿਹਾ, ਇਹ ਤੁਹਾਡੀ ਜ਼ਿੰਦਗੀ ਬਹੁਤ ਹੀ ਆਸਾਨ ਬਣਾ ਸਕਦੇ ਨੇ। ਕੁਛ ਇਹਦੇ ਵਿੱਚ ਮੁਫਤ ਆ, ਕੁਛ ਜਿਹੜੇ ਆ ਉਹ ਪੈਡ ਆ, ਥੋੜ੍ਹੇ ਪੈਸੇ ਦੇ ਕੇ ਵੀ ਤੁਸੀਂ ਉਹਨੂੰ ਖਰੀਦ ਸਕਦੇ ਜੋ ਅਤੇ ਉੱਤੋਂ ਕੰਮ ਲੈ ਸਕਦੇ ਹੋ। ਪਹਿਲੇ ਨੰਬਰ 'ਤੇ ਆਉਂਦਾ ਤੁਹਾਡਾ ਚੈਟ ਜੀ ਪੀ ਟੀ। ਇਹ ਓਪਨ ਏ ਆਈ ਆ। ਇਹ ਟੂਲ ਤੁਹਾਡਾ ਜਿਹੜਾ ਡਿਜੀਟਲ ਅਸਿਸਟੈਂਟ ਬਣ ਸਕਦਾ। ਕੋਈ ਵੀ ਸਵਾਲ ਇਹ ਤੋਂ ਪੁੱਛੋ, ਉਹਦਾ ਜਵਾਬ ਦਊਗਾ। ਕਾਪੀ ਰਾਈਟਿੰਗ ਕਰ ਸਕਦਾ ਹੈ, ਕੋਡਿੰਗ ਜਾਂ ਵੀਡੀਓ ਆਈਡੀਆ ਵੀ ਤੁਹਾਨੂੰ ਦੇ ਸਕਦਾ। ਜੇ ਤੁਸੀਂ YouTube 'ਤੇ ਵੀਡੀਓ ਬਣਾਉਣੀ ਆ, ਉਹਦਾ ਆਈਡੀਆ ਲੈਣਾ, ਕਿੱਦਾਂ ਦੀ ਵੀਡੀਓ ਬਣਾਉਣੀ ਆ, ਉਹ ਵੀਡੀਓ ਦਾ ਆਈਡੀਆ ਵੀ ਤੁਹਾਨੂੰ ਦੇ ਸਕਦਾ। ਇਹਦੇ ਵਿੱਚ ਮੁਫਤ ਵਰਜਨ ਵੀ ਹੈਗਾ ਅਤੇ ਪੈਡ ਵਰਜਨ ਵੀ ਹੈਗਾ, ਜਿਹੜਾ ਦੋਨੋਂ ਆ। ਮੁਫਤ ਵਰਜਨ 'ਚ ਥੋੜ੍ਹੇ ਫੀਚਰ ਘੱਟ ਆ, ਪੈਡ ਵਰਜਨ ਦੇ ਵਿੱਚ ਥੋੜ੍ਹਾ ਫੀਚਰ ਜ਼ਿਆਦਾ ਵਾ। ਇਸ ਲਿਸਟ 'ਚ ਦੂਜੇ ਨੰਬਰ 'ਤੇ ਆਉਂਦਾ Canva A I। ਜੇ ਤੁਸੀਂ ਥੰਬਨੇਲ ਬਣਾਉਣਾ ਚਾਹੁੰਦੇ ਜੋ, ਇੰਸਟਾਗ੍ਰਾਮ ਦੇ ਉੱਤੇ ਪੋਸਟ ਕਰਨੀ ਚਾਹੁੰਦੇ ਜੋ ਕੋਈ, ਜਾਂ ਫਿਰ ਕੋਈ ਰੀਲ ਬਣਾਉਣੀ ਚਾਹੁੰਦੇ ਜੋ, ਤੇ Canva A I ਦੇ ਵਿੱਚ ਇੱਕ ਮੈਜਿਕ ਸਟੂਡੀਓ, ਉਹਦੇ ਨਾਲ ਤੁਸੀਂ ਇਹ ਸਭ ਕਰ ਸਕਦੇ ਜੋ। ਟੈਕਸਟ ਲਿਖ ਕੇ ਉੱਤੋਂ ਇਮੇਜ ਬਣਾ ਸਕਦੇ ਜੋ, ਉਹਨੂੰ ਰੀਸਾਈਜ਼ ਕਰ ਸਕਦੇ ਜੋ, A I ਦੇ ਥਰੂ ਉੱਤੋਂ ਵਾਇਸ ਓਵਰ ਕਰਾ ਸਕਦੇ ਜੋ। ਨੰਬਰ ਤਿੰਨ 'ਤੇ ਆਉਂਦਾ Sora। ਇਹ ਵੀ ਇੱਕ A I tool ਆ। ਇਹ ਇੱਕ ਭਵਿੱਖ ਦਾ ਇਹੋ ਜਿਹਾ ਟੂਲ ਆ, ਟੈਕਸਟ ਤੋਂ ਵੀਡੀਓ ਬਣਾ ਦਿੰਦਾ ਇਹ ਵੀ। ਮਤਲਬ ਤੁਸੀਂ ਸਿਰਫ ਟੈਕਸਟ ਲਿਖਣਾ, ਵੀਡੀਓ ਆਪੇ ਬਣ ਜੂਗੀ। ਇਹਦੇ ਵਿੱਚ ਲਿਖ ਕੇ ਤੁਸੀਂ ਟੈਕਸਟ ਪਾ ਦਿਓ ਕਿ ਕਿਹੋ ਜਿਹੀ ਵੀਡੀਓ ਤੁਹਾਨੂੰ ਚਾਹੀਦੀ ਆ, ਉੱਤੇ ਪ੍ਰੋਮਪਟ ਲਿਖ ਦਿਓ। ਅਤੇ ਇਹ ਦੋ ਹਜ਼ਾਰ ਪੱਚੀ ਦਾ ਸਭ ਤੋਂ ਵਧੀਆ ਜਿਹੜਾ ਟੂਲ ਆ। ਸੋ ਕਰਦੇ ਹਾਂ ਚੌਥੇ ਟੂਲ ਦੀ ਬਾਰੇ ਗੱਲ। ਚੌਥਾ ਟੂਲ ਆ Runway M L। ਇਹ ਵੀ A I tool ਆ। ਜੇ ਤੁਸੀਂ ਵੀਡੀਓ ਐਡੀਟਿੰਗ ਕਰਨਾ ਚਾਹੁੰਦੇ ਜੋ, ਤਾਂ ਰਨਵੇ ਤੁਹਾਡੀ ਲਾਈਫ ਬਹੁਤ ਹੀ ਈਜ਼ੀ ਕਰ ਦੇਵੇਗਾ। ਜੇ ਤੁਸੀਂ ਆਪਣੀ ਵੀਡੀਓ ਦਾ ਬੈਕਗਰਾਉਂਡ ਹਟਾਉਣਾ ਚਾਹੁੰਦੇ ਜੋ, ਜਾਂ ਕੋਈ ਓਬਜੈਕਟ ਆ ਜਿਹੜਾ ਤੁਸੀਂ ਉਹਨੂੰ ਹਟਾਉਣਾ ਚਾਹੁੰਦੇ ਜੋ, ਜਾਂ ਤੁਹਾਡੀ ਜਿਹੜੀ ਵੀਡੀਓ ਉਹਨੂੰ ਸਲੋ ਮੋਸ਼ਨ ਕਰਨਾ ਚਾਹੁੰਦੇ ਜੋ, ਇਹ ਸਾਰੇ ਕੰਮ ਜਿਹੜਾ Runway M L A I ਆਪੇ ਕਰੇਗਾ। ਤੁਸੀਂ ਖਾਲੀ ਕਮਾਂਡ ਦੇਣੀ ਆ, ਪ੍ਰੋਮਪਟ ਲਿਖਣਾ ਕਿ ਕੀ ਇਹਦੇ ਉੱਤੋਂ ਇਹਦੇ ਕੋਲੋਂ ਤੁਸੀਂ ਕੀ ਕਰਾਉਣਾ ਚਾਹੁੰਦੇ ਜੋ, ਸਭ ਕੁਝ ਇਹ ਆਪੇ ਕਰੇਗਾ। ਨੰਬਰ ਪੰਜ 'ਤੇ ਆਉਂਦਾ ਦੋਸਤੋ Notion A I। ਇਹ ਵੀ ਇੱਕ ਬਹੁਤ ਵਧੀਆ A I the tool ਆ। ਇੱਥੇ ਤੁਸੀਂ ਪਲਾਨਿੰਗ ਵਗੈਰਾ, ਨੋਟਸ ਜਾਂ ਕੋਈ ਰਾਈਟਿੰਗ ਕੁਛ ਵੀ ਲਿਖਣਾ, ਉਹ ਇੱਥੋਂ ਲਿਖਵਾ ਸਕਦੇ ਹੋ। ਤੁਹਾਡੀ ਪ੍ਰੋਡਕਟਿਵਿਟੀ ਜਿਹੜੀ ਹੈ ਬਹੁਤ ਵਧਾ ਦੇਵੇਗਾ।
ਬਾਕੀ ਸੁਜੈਸ਼ਨ ਇਹ ਤੋਂ ਲੈਣਾ ਚਾਹੁੰਦੇ ਜੇ ਤੁਸੀਂ, ਸਮਾਰਟ ਸੁਜੈਸ਼ਨ ਤੁਹਾਨੂੰ ਦਊਗਾ, ਸਮਰੀ ਵਗੈਰਾ ਬਣਾ ਦਊਗਾ, ਲਿਸਟ ਜਿਹੜੀ ਵੀ ਤੁਸੀਂ ਇਹ ਤੋਂ ਬਣਾਉਣਾ ਚਾਹੁੰਦੇ ਜੋ, ਸਾਰਾ ਕੰਮ ਜਿਹੜਾ ਹੈ Notion A I ਤੋਂ ਤੁਸੀਂ ਕਰਵਾ ਸਕਦੇ ਜੋ। ਛੇਵੇਂ ਨੰਬਰ 'ਤੇ ਆਉਂਦਾ GrammarlyGO। ਇਹ A I ਜਿਹੜਾ ਵਾ ਤੁਹਾਡਾ ਕੋਈ ਚੀਜ਼ ਲਿਖਦੇ ਜੋ, ਜਿੱਦਾਂ ਲੈਟਰ ਲਿਖਦੇ ਜੋ ਜਾਂ ਫਿਰ ਕੋਈ ਤੁਸੀਂ ਅੰਗਰੇਜ਼ੀ 'ਚ ਵਰਡ ਲਿਖਿਆ, ਉਹਦੇ 'ਚ ਗਲਤੀਆਂ ਹੋ ਗਈਆਂ ਤੁਹਾਡੇ ਕੋਲ, ਇਹ ਜਿਹੜਾ ਗ੍ਰਾਮਰ, ਇਹਦਾ ਨਾਂ ਹੀ ਗ੍ਰਾਮਰ ਤੋਂ ਸ਼ੁਰੂ ਹੁੰਦਾ, ਅਤੇ ਤੁਹਾਡਾ ਲਿਖਿਆ ਹੋਇਆ ਜਿਹੜਾ ਗ੍ਰਾਮਰ ਹੈ ਉਹਨੂੰ ਸੁਧਾਰ ਕੇ, ਜੇ ਕੋਈ ਉਹਦੇ ਵਿੱਚ ਨੁਕਸ ਰਹਿ ਗਿਆ ਹੋਵੇ ਜਾਂ ਗਲਤੀ ਰਹਿ ਗਈ ਹੋਵੇ, ਉਹਨੂੰ ਸਹੀ ਕਰਕੇ ਇਹ ਤੁਹਾਡੇ ਪੇਸ਼ ਕਰ ਦੇਊਗਾ। ਆਮ ਜਿਹੜਾ ਬੰਦੇ ਕੋਲ ਗ੍ਰਾਮਰ 'ਚ ਗਲਤੀਆਂ ਹੋ ਜਾਂਦੀਆਂ, ਉਹਨੂੰ ਬਹੁਤ ਹੀ ਸਮਾਰਟ ਤਰੀਕੇ ਨਾਲ ਇਹ ਤੁਸੀਂ ਕੀ ਲਿਖਣਾ ਚਾਹੁੰਦੇ ਜੋ ਉਹ ਸਮਝ ਕੇ ਉਸ ਹਿਸਾਬ ਨਾਲ ਉਹ ਗਲਤੀ ਨੂੰ ਦੂਰ ਕਰੂਗਾ। ਸੋ ਕਰਦੇ ਹਾਂ ਆਪਾਂ ਸੱਤਵੇਂ ਟੂਲ ਦੇ ਬਾਰੇ ਗੱਲ, ਜਿਹੜਾ ਕੀ ਹੈ Pictory app. Pictory A I tool ਇਹੋ ਜਿਹਾ ਜਿਹੜਾ YouTube short ਆ, ਇਹ ਤੋਂ ਤੁਸੀਂ ਬਣਵਾ ਸਕਦੇ ਜੋ। ਇਹਦੇ ਤੋਂ ਵੀ ਤੁਸੀਂ Instagram ਦੀ ਰੀਲਾਂ ਵੀ ਬਣਵਾ ਸਕਦੇ ਜੋ। ਟੈਕਸਟ ਤੁਸੀਂ ਲਿਖਣਾ ਵਾ ਵੀ ਮੈਨੂੰ ਇਸ ਪ੍ਰਕਾਰ ਦੀ ਵੀਡੀਓ ਰੀਲ ਜਾਂ ਫਿਰ Instagram reel ਜਾਂ ਸ਼ਾਰਟ ਵੀਡੀਓ ਚਾਹੀਦੀ YouTube ਦੀ, ਤੁਸੀਂ ਪ੍ਰੋਮਪਟ ਲਿਖ ਕੇ ਦੇ ਦੇਣਾ, ਇਹ A I video ਆਪ ਬਣਾਵੇਗਾ, ਵੋਇਸ ਓਵਰ, ਸਬ ਟਾਈਟਲ ਸਭ ਕੁਛ। ਜਿਹੜੇ ਨਵੇਂ ਯੂਟਿਊਬਰ ਆ ਉਹਨਾਂ ਨੂੰ ਪ੍ਰੋਬਲਮ ਆਉਂਦੀ ਕਿ ਵੀਡੀਓ ਜਿੱਦਾਂ ਛੋਟੇ ਛੋਟੇ ਕੱਟ ਵੀਡੀਓ ਦੇ ਬਣਾਉਣੇ ਹੁੰਦੇ ਆ, ਉਹ ਕਿੱਦਾਂ ਕ੍ਰੀਏਟ ਕਰੀਏ। ਕੋਈ ਜਿੱਦਾਂ ਵਾਇਸ ਓਵਰ ਕਰ ਰਿਹਾ ਅਤੇ ਪਿੱਛੇ ਜਿਹੜੀ ਆਪਾਂ ਜਿਸ ਚੀਜ਼ ਦੀ ਜਾਣਕਾਰੀ ਦੇ ਰਹੇ ਉਸ ਚੀਜ਼ ਦੀ ਵੀਡੀਓ ਆਪਾਂ ਨੂੰ ਦੋ ਚਾਰ ਪੰਜਾਂ ਸਕਿੰਟਾਂ ਦੀ ਚਾਹੀ ਚਾਹੀਦੀ ਹੋਵੇ ਤਾਂ ਇਹ ਤੋਂ ਤੁਸੀਂ ਬਣਵਾ ਸਕਦੇ ਹੋ। ਨੰਬਰ ਅੱਠ 'ਤੇ ਆਉਂਦਾ Leonardo A I। ਇਹ ਜਿਹੜਾ ਵਾ ਆਰਟ ਬਣਾਉਣ ਦੇ ਵਿੱਚ ਬਹੁਤ ਮਾਹਿਰ ਆ। ਤੁਸੀਂ ਆਰਟ ਇਹ ਤੋਂ ਬਣਵਾ ਸਕਦੇ ਜੋ, ਕੋਈ ਵੀ ਕਮਾਂਡ ਦੇ ਕੇ ਆਰਟ ਬਣਾ ਕੇ ਫਿਰ ਉਹਨੂੰ ਜਿਹੜਾ ਆਰਟਿਸਟ ਆ ਉਹ ਪ੍ਰਿੰਟਰ, ਉਹਨਾਂ ਕੋਲ ਉਹੋ ਜਿਹੇ ਪ੍ਰਿੰਟਰ ਹੁੰਦੇ, ਉਹ ਖਾਲੀ ਕਮਾਂਡ ਏ ਆਈ ਦੁਆਰਾ ਬਣਵਾ ਕੇ ਆਰਟ ਉਹਨੂੰ ਕਮਾਂਡ ਦੇ ਦਿੰਦੇ ਅਤੇ ਉਹ ਆਪੇ ਹੀ ਪ੍ਰਿੰਟ ਕਰਕੇ ਕੱਢ ਦਿੰਦਾ। ਜਾਂ ਫਿਰ ਥੰਬਨੇਲ ਵੀ ਇਹ ਬਣਾ ਦਿੰਦਾ। ਟੈਕਸਟ ਲਿਖੋ, ਲਿਖ ਦਿਓ ਅਤੇ ਉਸ ਟਾਈਪ ਦਾ ਜਿਹੜਾ ਵਾ ਫੋਟੋ ਚਿੱਤਰ ਤੁਹਾਨੂੰ ਬਣਾ ਕੇ ਇਹ ਆਪੇ ਦੇ ਦੂਗਾ। ਟੋਟਲ ਫ੍ਰੀ ਆ, ਫ੍ਰੀ ਵਰਜਨ 'ਚ ਹੀ ਅਵੇਲੇਬਲ ਆ। ਬਹੁਤ ਵਧੀਆ ਕੁਆਲਿਟੀ ਦੀ ਜਿਹੜੀ ਹੈ ਪਿਕਚਰ ਫੋਟੋ ਵਗੈਰਾ ਬਣਾ ਕੇ ਤੁਹਾਨੂੰ ਦੇ ਦੂਗਾ। ਨੌਵੇਂ ਨੰਬਰ 'ਤੇ ਆਉਂਦਾ ਵਾ ਦੋਸਤੋ ਇਲੈਵਨ ਲੈਬਸ। ਇਹ ਤੁਹਾਡੀ ਵੋਇਸ ਜਿਹੜੀ ਆ, ਜਿੱਦਾਂ ਵੋਇਸ ਓਵਰ ਕਰਨਾ ਤੁਸੀਂ ਕਿਸੇ ਵੀਡੀਓ ਦਾ, ਵੋਇਸ ਨੂੰ ਕਲੋਨ ਕਰਦਾ, ਸੇਮ ਵੋਇਸ ਤੁਹਾਡੇ ਤੁਹਾਡੇ ਵਰਗੀ ਵੋਇਸ ਜਿਹੜੀ ਹੈ ਬਣਾ ਦਿੰਦਾ। ਤੁਸੀਂ ਆਪਣੀ ਸਕ੍ਰਿਪਟ ਜਿਹੜੀ ਆ ਉਹਨੂੰ ਪੜ੍ਹਨ ਦੀ ਥਾਂ ਜਿਹੜਾ ਇਹਨੂੰ ਪੜ੍ਹਨ ਲਾ ਸਕਦੇ ਜੋ ਤੁਸੀਂ। ਤੁਸੀਂ ਆਪਣੀ ਵੋਇਸ ਦਾ ਥੋੜ੍ਹਾ ਜਿਹਾ ਇਹਨੂੰ ਵੋਇਸ ਰਿਕਾਰਡ ਕਰਕੇ ਨਾ ਥੋੜ੍ਹੀ ਜਿਹੀ ਭੇਜਣੀ ਅਤੇ ਫਿਰ ਉਸੇ ਤਰੀਕੇ ਦੀ ਇਹ ਵੋਇਸ ਤੁਹਾਡਾ ਕੋਈ ਵੀ ਸਕ੍ਰਿਪਟ ਆ ਤੁਹਾਡੀ ਜਾਂ ਫਿਰ ਕੋਈ ਵੀ ਬਿਨਾਂ ਚਿਹਰਾ ਦਿਖਾਏ ਤੁਸੀਂ ਜਿਹੜੀ ਵੀਡੀਓ ਬਣਾਉਂਦੇ ਜੇ, ਕੋਈ ਇਹੋ ਜਿਹੇ ਚੈਨਲ ਆ ਵੀ ਉਹ ਚਿਹਰਾ ਨਹੀਂ ਦਿਖਾਉਂਦੇ, ਸਕ੍ਰਿਪਟ ਲਿਖ ਕੇ ਅਤੇ ਉਹ ਵੀਡੀਓ 'ਚ ਦਿਖਾਉਂਦੇ ਆ ਅਤੇ ਵਾਇਸ ਓਵਰ ਆਪ ਕਰਦੇ ਆ। ਅਤੇ ਸੋ ਤੁਸੀਂ ਇਹ ਤੋਂ ਵਾਇਸ ਓਵਰ ਕਰਾ ਸਕਦੇ ਜੋ, ਤੁਹਾਨੂੰ ਬੋਲਣ ਦੀ ਕੋਈ ਜ਼ਰੂਰਤ ਨਹੀਂ। ਪਰ ਇਹ ਜਿਹੜਾ ਟੂਲ ਹੈ ਪੇਡ ਆ, ਇਹਦਾ ਸਬਸਕ੍ਰਿਪਸ਼ਨ ਤੁਹਾਨੂੰ ਲੈਣਾ ਪੈਣਾ, ਫਿਰ ਇਹ ਜਾ ਕੇ ਕੰਮ ਕਰੂਗਾ। ਦਸਵੇਂ ਨੰਬਰ 'ਤੇ ਆਉਂਦਾ ਦੋਸਤੋ ਤੁਹਾਡਾ Tome A I। Tome A I ਜਿਹੜਾ ਵਾ, ਇਹ ਇਹਦੇ ਨਾਲ ਤੁਸੀਂ ਪ੍ਰਜੈਂਟੇਸ਼ਨ ਬਣਵਾ ਸਕਦੇ ਜੋ ਇਹਦੇ ਕੋਲੋਂ, ਜਾਂ ਵਿਜ਼ੂਅਲ ਸਟੋਰੀ ਇਹ ਤੋਂ ਬਣਵਾ ਸਕਦੇ ਜੋ ਤੁਸੀਂ। Tome A I ਤੁਹਾਡੀ ਜਗ੍ਹਾ 'ਤੇ ਇੱਕ ਸਲਾਈਡ ਬਣਾ ਕੇ ਦੇ ਦੇਗਾ ਤੁਹਾਨੂੰ, ਟੈਕਸਟ ਵੀ ਲਿਖੇਗਾ ਅਤੇ ਵਿਜ਼ੂਅਲ ਵੀ ਦੇਵੇਗਾ। ਮਤਲਬ ਜਿਸ ਹਿਸਾਬ ਦਾ ਤੁਸੀਂ ਟੈਕਸਟ ਲਿਖਿਆ, ਉਹ ਉਹਨੂੰ ਵਿਜ਼ੀਬਲ ਕਰਕੇ ਦਿਖਾਊਗਾ ਵੀ ਕਿ ਤੁਹਾਡੀ ਵੀਡੀਓ ਦੇ ਵਿੱਚ ਇਸ ਟੈਕਸਟ ਦੇ, ਜਿੱਦਾਂ ਕਿਸੇ ਚੀਜ਼ ਦੀ ਤੁਸੀਂ ਜਾਣਕਾਰੀ ਵਾਲਾ ਟੈਕਸਟ ਲਿਖਿਆ ਅਤੇ ਉਹ ਜਾਣਕਾਰੀ ਵਾਲੀ ਵੀਡੀਓ ਵੀ ਨਾਲ ਹੀ ਪੇਸ਼ ਕਰਕੇ ਦੱਸੂਗਾ। ਜਾਂ ਜਿਹੜੇ ਸਟੂਡੈਂਟ ਆ, ਉਹ ਬਹੁਤ ਹੀ ਇਹਦੇ ਨਾਲ ਪ੍ਰੋਫੈਸ਼ਨਲੀ ਹੈਲਪ ਲੈ ਸਕਦੇ ਇਹ ਤੋਂ, ਜੋ ਵੀ ਕੰਮ ਜਿਹੜਾ ਕਰਾਉਣਾ ਉਹ ਕਰਾ ਸਕਦੇ ਆ। ਤਾਂ ਦੋਸਤੋ, ਇਹ ਸਨ ਦੋ ਹਜ਼ਾਰ ਪੱਚੀ ਦੇ ਦਸ ਐਸੇ A I tool ਜਿਨ੍ਹਾਂ ਦੀ ਮਦਦ ਨਾਲ ਤੁਸੀਂ YouTube ਤੇ ਵੀਡੀਓ ਤੇ ਬਲੌਗਿੰਗ ਜਾਂ ਫਿਰ ਕੋਈ ਬਿਜ਼ਨਸ ਨੂੰ ਫਾਸਟ ਤੇ ਸਮਾਰਟ ਤਰੀਕੇ ਨਾਲ ਕਰ ਸਕਦੇ ਹੋ। ਸਭ ਤੋਂ ਵਧੀਆ ਲੱਗਾ, ਕਮੈਂਟ 'ਚ ਜ਼ਰੂਰ ਲਿਖ ਕੇ ਦੱਸਿਓ। ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸੋ ਮਿਲਦੇ ਨੈਕਸਟ ਵੀਡੀਓ 'ਚ, ਤੋਂ ਧੰਨਵਾਦ।